ਜ਼ਿਆਦਾਤਰ ਸਭ ਤੋਂ ਵੱਡੀ ਪ੍ਰੋਬਲਮ ਕਿਹੜੀ ਆ ਰਹੀ ਹੈ ਇਸ ਟਾਈਮ ਤੇ ਬੱਚਿਆਂ ਦੇ ਵਿੱਚ?
ਜਿਹੜੀ ਜਿਹੜੀ ਕਾਮਨ ਪ੍ਰੈਜੈਂਟੇਸ਼ਨਸ ਹੈ, ਬਹੁਤ ਹਾਈ ਫੀਵਰ ਹੋ ਜਾਂਦਾ ਹੈ। ਕਈ ਵਾਰੀ ਛੋਟੇ ਛੋਟੇ ਬੱਚੇ ਆਉਂਦੇ ਨੇ, ਕਈ ਵਾਰੀ ਉਹਨਾਂ 105, 106 ਬੁਖਾਰ ਰਹਿੰਦਾ ਹੈ। ਈਵਨ ਪਾਣੀ ਦੀ ਇਨਟੇਕ ਉਨੀ ਨਹੀਂ ਹੁੰਦੀ ਜਿੰਨੀ ਉਹਨਾਂ ਦੀ ਬਾਡੀ ਨੂੰ ਜ਼ਰੂਰਤ ਹੁੰਦੀ ਹੈ। ਐਂਡ ਜਦੋਂ ਫੀਵਰ ਜ਼ਿਆਦਾ ਹੁੰਦਾ, ਆਪਣੀ ਰਿਕੁਆਇਰਮੈਂਟ ਵੈਸੇ ਹੀ ਵਾਟਰ ਦੀ ਵੱਧ ਜਾਂਦੀ ਹੈ। ਉਹਦੇ ਕਰਕੇ then they land up in dehydration. ਉੱਥੇ ਜ਼ਿਆਦਾ ਹੀਟ ਹੁੰਦੀ ਹੈ, ਉਹ ਪਾਣੀ ਜ਼ਿਆਦਾ ਪੀ ਲੈਂਦੇ ਨੇ, ਉਹ ਵਿੱਚ ਪਾਣੀ ਜਿਹੜਾ ਸਾਫ਼ ਨਹੀਂ ਹੁੰਦਾ। ਉਹ ਫਿਰ ਨੈਕਸਟ ਸਟੈਪ ਸਟਾਰਟ ਹੁੰਦਾ, they start vomiting and loose motion. ਉਹ ਇੱਕ ਫਿਰ ਇੱਕ ਸਾਈਕਲ ਸ਼ੁਰੂ ਹੁੰਦਾ, high fever, vomiting, loose motion, dehydration. ਕੋਸ਼ਿਸ਼ ਕਰੋ ਖਾਸ ਕਰ 11 ਵਜੇ ਤੋਂ 6 ਵਜੇ ਤੱਕ ਬੱਚਿਆਂ ਨੂੰ ਇੰਡੋਰ ਰੱਖੋ, ਘਰੋਂ ਬਾਹਰ ਨਾ ਕੱਢੋ। ਤੁਹਾਨੂੰ ਥੋੜ੍ਹਾ ਲੱਗਦਾ ਵਾਰਮ ਜ਼ਿਆਦਾ ਹੈ, ਐਕਸਟਰਾ ਨਹਿਲਾ ਦਿਓ ਇੱਕ ਵਾਰੀ, ਤਾਂ ਸਪੌਂਜ ਕਰ ਦਿਓ, ਨਹਿਲਾ ਦਿਓ। Watermelon, melon, over ripe fruits, ਜਿਸ ਤਰ੍ਹਾਂ ਕਈ ਵਾਰੀ ਮੈਂਗੋਜ਼ ਹੁੰਦੇ ਨੇ, they are a very important source of causing diarrhoea.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ। ਜੂਨ ਦਾ ਮਹੀਨਾ ਚੱਲ ਰਿਹਾ ਤਾਂ ਗਰਮੀ ਜਿਹੜੀ ਹੈ ਕਾਫੀ ਦੇਰ ਦੀ, ਮਈ ਤੋਂ ਹੀ ਸ਼ੁਰੂਆਤ ਹੋ ਚੁੱਕੀ ਸੀ। ਬਹੁਤ ਸਾਰੇ ਬੱਚਿਆਂ ਦੇ ਵਿੱਚ ਇਸ ਗਰਮੀ ਨੂੰ ਲੈ ਕੇ ਕਾਫੀ ਪਰੇਸ਼ਾਨੀ ਜਿਹੜੀ Parents ਨੂੰ ਵੀ ਝੇਲਣੀ ਪੈ ਰਹੀ ਹੈ, ਬਹੁਤ ਸਾਰੀਆਂ ਪ੍ਰੋਬਲਮਸ ਹੋ ਰਹੀਆਂ ਨੇ। ਹੀਟ ਸਟ੍ਰੋਕ ਦੀ ਜੇਕਰ ਗੱਲਬਾਤ ਕੀਤੀ ਜਾਵੇ ਕਿ ਜਿਹੜੀ ਪ੍ਰੀਕਾਸ਼ਨਸ ਅਸੀਂ ਕਰ ਸਕਦੇ ਹਾਂ ਤੇ ਡਾਕਟਰਸ ਦੇ ਕੋਲ ਆਉਣ ਦੀ ਜਦੋਂ ਨੌਬਤ ਪੈ ਜਾਂਦੀ ਹੈ ਤਾਂ ਪੇਸ਼ੈਂਟ ਜਿਹੜੇ ਨੇ ਸਭ ਤੋਂ ਪਹਿਲਾਂ ਕਿਵੇਂ ਜਾਣ ਸਕਦੇ ਨੇ ਕਿ ਘਰ ਦੇ ਵਿੱਚ ਜੇ ਪ੍ਰੋਬਲਮ ਆਈ ਹੈ, ਹੀਟ ਸਟ੍ਰੋਕ ਹੈ ਜਾਂ ਕੋਈ ਵੀ ਚੀਜ਼ ਸ਼ੁਰੂਆਤੀ ਤੌਰ ਦੇ ਵਿੱਚ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਤਾਂ ਉਹਦਾ ਟ੍ਰੀਟਮੈਂਟ ਕਿਸ ਤਰੀਕੇ ਦੇ ਨਾਲ। ਸਾਡੇ ਨਾਲ ਡਾਕਟਰ ਬਲਦੀਪ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਸਾਰੇ ਪੇਸ਼ੈਂਟਸ ਅਸੀਂ ਦੇਖ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਲੈ ਕੇ ਆ ਰਹੇ ਨੇ, ਜ਼ਿਆਦਾਤਰ ਸਭ ਤੋਂ ਵੱਡੀ ਪ੍ਰੋਬਲਮ ਕਿਹੜੀ ਆ ਰਹੀ ਹੈ ਇਸ ਟਾਈਮ ਤੇ ਬੱਚਿਆਂ ਦੇ ਵਿੱਚ?
ਦੇਖੋ, ਇਹ ਬੜਾ ਅਨਯੂਜੂਅਲ ਹੈ ਇਸ ਸਾਲ ਕਿ ਮਈ ਵਿੱਚ ਇੰਨੀ ਗਰਮੀ ਪਈ ਹੈ। ਓਬਵੀਅਸਲੀ ਜਦੋਂ ਤੁਹਾਡੀ ਬਾਡੀ ਇੰਨੇ ਹਾਈ ਟੈਂਪਰੇਚਰ ਨੂੰ ਐਕਸਪੋਜ਼ ਹੋਏਗੀ ਤੇ ਉਹਨੇ ਆਪਣਾ ਡੈਮੇਜ ਤੇ ਕਰਨਾ ਹੀ ਹੈ। ਜਿਹੜੀ ਜਿਹੜੀ ਕਾਮਨ ਪ੍ਰੈਜੈਂਟੇਸ਼ਨਸ ਹੈ, ਬਹੁਤ ਹਾਈ ਫੀਵਰ ਹੋ ਜਾਂਦਾ ਹੈ। ਕਈ ਵਾਰੀ ਛੋਟੇ ਛੋਟੇ ਬੱਚੇ ਆਉਂਦੇ ਨੇ, ਕਈ ਵਾਰੀ ਉਹਨਾਂ 105, 106 ਬੁਖਾਰ ਰਹਿੰਦਾ ਹੈ, ਕਿਉਂਕਿ ਹਿੰਦੁਸਤਾਨ ਵਿੱਚ ਹਰ ਘਰ ਵਿੱਚ ਤੇ ਸੁਵਿਧਾ ਨਹੀਂ ਹੈ ਕਿ ਏਸੀ ਹੋਣ ਐਂਡ ਜਾਂ ਕੂਲਰ ਵੀ ਹੋਣ। ਫਿਰ ਜਿਨ੍ਹਾਂ ਕੋਲ ਕੁਛ ਸੋਸ਼ੋ ਇਕਨੋਮਿਕ ਸਟੇਟਸ ਇਸ ਤਰ੍ਹਾਂ ਦਾ ਹੈ, ਜਿਹੜੇ 24 ਘੰਟੇ ਅਫੋਰਡ ਵੀ ਨਹੀਂ ਕਰ ਸਕਦੇ ਏਸੀ ਚਲਾਉਣਾ, ਉਹ ਵਿਚਾਰੇ ਦਿਨ ਨੂੰ ਬੰਦ ਕਰ ਦਿੰਦੇ ਆ ਜਾਂ ਥੋੜ੍ਹੀ ਦੇਰ ਬੰਦ ਕਰ ਲੈਂਦੇ, because ਉਹਨਾਂ ਨੂੰ ਲੱਗਦਾ ਕਿ ਬਿੱਲ ਕਿਸੇ ਇੱਕ ਪਾਰਟੀਕੂਲਰ ਲਿਮਿਟ ਤੋਂ ਜ਼ਿਆਦਾ ਨਾ ਹੋਵੇ। ਉਹ ਲੋਕ ਫਿਰ ਜਿਨ੍ਹਾਂ ਦੇ ਘਰ ਦੇ ਵਿੱਚ, ਖਾਸ ਕਰਕੇ ਮੈਂ ਦੇਖਿਆ ਪੂਅਰ ਲੋਕ ਨੇ, ਜਿਨ੍ਹਾਂ ਟੀਨ ਦੀਆਂ ਛੱਤਾਂ ਨੇ, ਉਹ ਛੱਤਾਂ ਬਹੁਤ ਗਰਮ ਹੋ ਜਾਂਦੀਆਂ ਨੇ, ਉਹ ਫਿਰ ਉਹ ਸਾਰਾ ਹੀਟ ਬੱਚਿਆਂ ਨੂੰ ਹੁੰਦੀ ਹੈ। ਉਹਨਾਂ ਦੇ ਵਿੱਚ ਸਭ ਤੋਂ ਕਾਮਨ ਪ੍ਰੈਜੈਂਟੇਸ਼ਨ ਹੁੰਦੀ ਹੈ ਵੈਰੀ ਹਾਈ ਫੀਵਰ, 102, 103, 104, 106 ਤੱਕ ਵੀ ਆਉਂਦੇ ਨੇ ਪੇਸ਼ੈਂਟ। ਐਂਡ ਉਹ ਬੜਾ ਸਟਬਨ ਫੀਵਰ ਹੁੰਦਾ ਹੈ, ਉਹ ਪੈਰਾਸੀਟਾਮੋਲ ਨਾਲ ਨਹੀਂ ਉਤਰਦਾ ਜਾਂ ਥੋੜ੍ਹੀ ਬਹੁਤ ਪੱਟੀ ਨਾਲ ਨਹੀਂ ਉਤਰਦਾ। ਫਿਰ ਸਾਨੂੰ ਉਹਨੂੰ ਪ੍ਰੋਪਰ ਸਪੌਂਜਿੰਗ ਕਰਨੀ ਪੈਂਦੀ ਹੈ, ਕਈ ਵਾਰੀ ਐਡਮਿਟ ਵੀ ਕਰਨਾ ਪੈਂਦਾ ਉਹਨਾਂ ਨੂੰ, ਫਿਰ ਇੰਜੈਕਸ਼ਨ ਪੈਰਾਸੀਟਾਮੋਲ। ਫਿਰ ਜਦੋਂ ਫੀਵਰ ਹੋ ਜਾਂਦਾ ਹੈ, ਨੈਕਸਟ ਸਟੈਪ ਹੁੰਦਾ ਹੈ ਉਹ ਸੁਸਤ ਹੋ ਜਾਂਦੇ ਨੇ। ਜਦੋਂ ਇੰਨਾ ਸੁਸਤ ਹੋ ਜਾਂਦੇ ਨੇ, ਈਵਨ ਪਾਣੀ ਦੀ ਇਨਟੇਕ ਉਨੀ ਨਹੀਂ ਹੁੰਦੀ ਜਿੰਨੀ ਉਹਨਾਂ ਦੀ ਬਾਡੀ ਨੂੰ ਜ਼ਰੂਰਤ ਹੁੰਦੀ ਹੈ। ਐਂਡ ਜਦੋਂ ਫੀਵਰ ਜ਼ਿਆਦਾ ਹੁੰਦਾ, ਆਪਣੀ ਰਿਕੁਆਇਰਮੈਂਟ ਵੈਸੇ ਹੀ ਵਾਟਰ ਦੀ ਵੱਧ ਜਾਂਦੀ ਹੈ। ਉਹਦੇ ਕਰਕੇ then they land up in dehydration. And ਕਈ ਵਾਰੀ ਹੁੰਦਾ ਕਿ ਇਸ ਸੋਸ਼ਲ ਇਕਨੋਮਿਕ ਸਟੇਟਸ 'ਚ ਉਹਨਾਂ ਨੂੰ ਪਾਣੀ ਵੀ ਸਾਫ਼ ਨਹੀਂ ਮਿਲਦਾ। ਪਾਣੀ ਦੀ ਕੁਆਲਿਟੀ, ਆਪਣੇ ਸ਼ਹਿਰ ਦੇ ਲੋਕ ਤਾਂ ਚਲੋ ਮਿਨਰਲ ਵਾਟਰ ਪੀ ਲੈਂਦੇ ਜਾਂ ਸਭ ਦੇ ਘਰ 'ਚ ਫਿਲਟਰਸ ਲੱਗੇ ਨੇ, ਬਟ ਬਹੁਤ ਘਰ ਹਾਲੇ ਵੀ ਨੇ ਜਿਨ੍ਹਾਂ ਵਿੱਚ ਨਹੀਂ ਹੈ। ਉੱਥੇ ਜ਼ਿਆਦਾ ਹੀਟ ਹੁੰਦੀ ਹੈ, ਉਹ ਪਾਣੀ ਜ਼ਿਆਦਾ ਪੀ ਲੈਂਦੇ ਨੇ, ਉਹ ਵਿੱਚ ਪਾਣੀ ਜਿਹੜਾ ਸਾਫ਼ ਨਹੀਂ ਹੁੰਦਾ। ਉਹ ਫਿਰ ਨੈਕਸਟ ਸਟੈਪ ਸਟਾਰਟ ਹੁੰਦਾ, they start vomiting and loose motion. ਉਹ ਫਿਰ ਇੱਕ ਸਾਈਕਲ ਸ਼ੁਰੂ ਹੁੰਦਾ, high fever, vomiting, loose motion, dehydration. ਫਿਰ ਟਰਾਈ ਕਰਦੇ ਹਾਂ ਅਸੀਂ ਕਿ ਉਹਨਾਂ ਨੂੰ ORS ਦੇ ਨਾਲ ਕਰੀਏ, ਬਟ ਸਮ ਟਾਈਮ ਉਹਨਾਂ ਨੂੰ ਐਡਮਿਟ ਵੀ ਕਰਨਾ ਪੈਂਦਾ, ਜਿਹੜਾ ਉਹਨਾਂ ਦੇ ਇੱਕ ਫੈਮਿਲੀ ਲਈ ਇੱਕ ਬਹੁਤ ਬੜਾ ਡਰੇਨ ਹੋ ਜਾਂਦਾ ਹੈ। ਜਦੋਂ ਅਸੀਂ ਕਿਸੇ ਪੂਅਰ ਪੇਸ਼ੈਂਟ ਨੂੰ ਕਹਿੰਦੇ ਹਾਂ ਤੇਰਾ 15-20 ਹਜ਼ਾਰ ਰੁਪਏ ਲੱਗਣਾ, ਉਹ ਵਿਚਾਰਾ ਪਰੇਸ਼ਾਨ ਹੋ ਜਾਂਦਾ ਹੈ ਵੀ ਮੇਰਾ ਸਾਰਾ ਬਜਟ ਡਿਸਟਰਬ ਹੋ ਗਿਆ। ਸੋ ਇਹਨਾਂ ਚੀਜ਼ਾਂ ਨੂੰ ਬੈਟਰ ਰਹਿੰਦਾ ਪ੍ਰੀਵੈਂਟ ਕੀਤਾ ਜਾਏ। ਪ੍ਰੀਵੈਂਟ ਕਿਸ ਤਰ੍ਹਾਂ ਕਰਨਾ? ਨੰਬਰ 1, ਕੋਸ਼ਿਸ਼ ਕਰੋ ਖਾਸ ਕਰ 11 ਵਜੇ ਤੋਂ 6 ਵਜੇ ਤੱਕ ਬੱਚਿਆਂ ਨੂੰ ਇੰਡੋਰ ਰੱਖੋ, ਘਰੋਂ ਬਾਹਰ ਨਾ ਕੱਢੋ। ਗੌਰਮੈਂਟ ਨੇ ਬਹੁਤ ਅੱਛਾ ਕੀਤਾ, ਛੁੱਟੀਆਂ ਦੇ ਦਿੱਤੀਆਂ ਸੀ early, that was a very good step. ਉਹਨਾਂ ਨੂੰ ਤੁਹਾਨੂੰ ਥੋੜ੍ਹਾ ਲੱਗਦਾ ਵਾਰਮ ਜ਼ਿਆਦਾ ਹੈ, ਐਕਸਟਰਾ ਨਹਿਲਾ ਦਿਓ ਇੱਕ ਵਾਰੀ, ਤਾਂ ਸਪੌਂਜ ਕਰ ਦਿਓ, ਨਹਿਲਾ ਦਿਓ, ਕਿਉਂਕਿ ਜਦੋਂ ਨਹਿਲਾਉਂਦੇ ਹਾਂ ਪਾਣੀ ਇਵੈਪੋਰੇਟ ਹੁੰਦਾ, ਉਹ ਬਾਡੀ ਦੀ ਕੂਲਿੰਗ ਹੋ ਜਾਂਦੀ, ਉਹਦਾ ਇੱਕ ਬਹੁਤ ਸਿਗਨੀਫੀਕੈਂਟ ਇਫੈਕਟ ਹੈ। ਉਹਨਾਂ ਨੂੰ ਪ੍ਰੋਪਰ ਹਾਈਡਰੇਸ਼ਨ 'ਤੇ ਰੱਖੋ, ਮੀਨਸ ਉਹਨਾਂ 'ਚ ਪਾਣੀ ਜ਼ਿਆਦਾ ਪਿਲਾਓ ਤਾਂ ਕਿ ਪਾਣੀ ਦੀ ਕਮੀ ਨਾ ਹੋਵੇ, ਉਹਨਾਂ ਵਰਸਨ ਹੋਏਗਾ। ਜਦੋਂ ਕੋਈ ਉਲਟੀਆਂ ਟੱਟੀਆਂ ਦੀ ਸ਼ੁਰੂਆਤ ਹੁੰਦੀ ਹੈ, ਇਮੀਡੀਏਟਲੀ ਨੀਅਰ ਬਾਏ ਹਸਪੀਟਲ ਜਾਓ, ਮੈਡੀਸਿਨ ਲੈ ਲਓ, ਜਾਂ ਇਮੀਡੀਏਟ ਇਨੀਸ਼ੀਅਲ ਸਟੇਜ 'ਤੇ ਕਈ ਵਾਰੀ ਬੱਚੇ ਬਹੁਤ ਉਲਟੀਆਂ ਕਰਦੇ ਆ, ਦਵਾਈ ਵੀ ਨਹੀਂ ਹਜ਼ਮ ਕਰਦੇ, ਉਹਨਾਂ ਨੂੰ ਇੰਜੈਕਸ਼ਨ ਦੇ ਦਈਏ ਤਾਂ ਕਿ ਡਰਿਪ ਤੱਕ ਸਿਚੁਏਸ਼ਨ ਨਾ ਹੀ ਪਹੁੰਚੇ। ਸਭ ਤੋਂ ਇੰਪੋਰਟੈਂਟ ਸਟੈਪ ਹੈ ਕਿ ਆਪਣਾ ਰੂਮ ਠੰਡਾ ਰੱਖੋ, ਪਾਣੀ ਜ਼ਿਆਦਾ ਪਿਲਾਓ, ਜਿਹੜਾ ਪਾਣੀ ਸਾਫ਼ ਹੋਣਾ ਚਾਹੀਦਾ ਜਾਂ ਉਬਾਲ ਕੇ ਦੇ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਇੱਕ ਕੱਟ ਫਰੂਟਸ ਨਾ ਖਾਓ ਜਿਹੜੇ ਰੋਡ ਸਾਈਡ ਫਰੂਟ ਵੈਂਡਰਸ ਹੁੰਦੇ ਆ, ਖਾਸ ਕਰਕੇ ਵਾਟਰਮੈਲਨ, ਮੈਲਨ, ਓਵਰ ਰਾਈਪ ਫਰੂਟਸ, ਜਿਸ ਤਰ੍ਹਾਂ ਕਈ ਵਾਰੀ ਮੈਂਗੋਜ਼ ਹੁੰਦੇ ਨੇ, they are a very important source of causing diarrhoea.
Doctor, ਇੱਕ ਕੱਪੜਿਆਂ ਦਾ ਬਹੁਤ ਵੱਡਾ ਰੋਲ ਵੀ ਰਹਿੰਦਾ, ਜਿਵੇਂ ਤੁਸੀਂ ਖਾਣ ਦੀ ਦੱਸੀ ਕਿ ਕੱਟ ਫਰੂਟਸ ਨਹੀਂ ਖਾਣੇ, ਪਾਣੀ ਦੀ ਵੀ ਕਿੰਨੀ ਇਨਟੇਕ ਰੱਖਣੀ ਹੈ, ਤੇ ਕੱਪੜੇ ਜਿਹੜੇ ਨੇ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਮਿਕਸਚਰ ਆਉਂਦਾ ਹੋਏ ਤਾਂ ਬੱਚਿਆਂ ਨੂੰ ਉਹ ਵੀ ਪਾ ਦਿੱਤੇ ਜਾਂਦੇ ਨੇ, ਪਰ ਮੈਨੂੰ ਲੱਗਦਾ ਕਿ ਸਕਿਨ ਤੋਂ ਬੁਖਾਰ ਜਿਹੜਾ ਵੱਧਦਾ ਜਾਂਦਾ ਇੱਕ ਵਾਰੀ ਤਾਪਮਾਨ।
ਨਹੀਂ, ਇਸ ਤਰ੍ਹਾਂ ਦਾ ਆਈਡਲੀ ਤੇ ਇਸ ਮੌਸਮ ਜੋ ਚੱਲ ਰਿਹਾ ਹੈ, ਕਾਟਨ, ਪਿਓਰ ਕਾਟਨ ਦੇ ਕੱਪੜੇ ਪਾਉਣੇ ਚਾਹੀਦੇ ਹੈ ਐਂਡ ਇੱਕ ਅੰਡਰ ਸ਼ਰਟ ਐਂਡ ਇੱਕ half sleeve shirt should be enough. ਬਹੁਤ ਜ਼ਿਆਦਾ ਓਵਰ ਕਲੋਥ ਨਹੀਂ ਕਰਨਾ, because obviously over clothe will cause more high fever and other things. Single layer, preferably cotton ਦੇ ਕੱਪੜੇ ਪਾਉਣੇ ਚਾਹੀਦੇ ਹੈ and you should try to ਕਿ ਜਿੰਨੀ ਦੇਰ ਉਹ ਘਰ 'ਚ ਨੇ ਬੱਚੇ, ਸੌਕਸ, ਕੈਪਸ, ਇਹ ਚੀਜ਼ਾਂ ਅਵੋਇਡ ਕਰ ਸਕਣ।
ਤੁਸੀਂ ਖਾਣ ਦੀ ਚੀਜ਼ਾਂ ਦੱਸੀਆਂ, ਫਰੂਟਸ ਜਿਹੜੇ ਨੇ ਕਿਹੜੇ ਯੂਜ਼ ਹੋਣੇ ਚਾਹੀਦੇ ਜ਼ਿਆਦਾਤਰ ਆਪਣੇ ਡਾਈਟ ਦੇ ਵਿੱਚ। ਜੇਕਰ ਗੱਲਬਾਤ ਕੀਤੀ ਜਾਵੇ, ਗਰਮੀਆਂ ਦੇ ਵਿੱਚ ਭੁੱਖ ਨਾਰਮਲ ਇਨਸਾਨ ਨੂੰ ਜਿਹੜੀ ਘੱਟ ਜਾਂਦੀ ਤੇ ਬੱਚੇ ਜਿਹੜੇ ਨੇ ਬਿਲਕੁਲ ਖਾਣਾ ਛੱਡ ਦਿੰਦੇ। ਉਹ ਕਈ ਵਾਰੀ ਇਹ ਕਹਿੰਦੇ ਵੀ ਅਸੀਂ ਪਾਣੀ ਜ਼ਿਆਦਾ ਪੀ ਲਿਆ ਜਾਂ ਵਾਟਰਮੈਲਨ ਵਰਗੇ ਫਰੂਟ ਜ਼ਿਆਦਾ ਲੈ ਲੈਂਦੇ ਨੇ ਤੇ ਭੁੱਖ ਘੱਟ ਜਾਂਦੀ। ਕੀ ਐਕਸਟਰਾ ਦੇ ਸਕਦੇ ਹਾਂ ਵੀ ਜਿਹੜੀ ਬਾਡੀ 'ਚ ਗਰਮੀ ਨਾ ਸ਼ੁਰੂ ਹੋਵੇ?
ਨਹੀਂ, ਇਹਦਾ ਤਾਂ ਇੱਕੋ ਹੀ ਹੱਲ ਹੈ ਜੀ, ਐਡੀਕੁਏਟ ਹਾਈਡਰੇਸ਼ਨ, ਪਾਣੀ ਜ਼ਿਆਦਾ ਪਿਲਾਓ। ਭੁੱਖ ਇਸ ਕਰਕੇ ਤੁਹਾਨੂੰ ਕੰਪੈਰੀਟਿਵਲੀ ਘੱਟ ਲੱਗਦੀ ਕਿ ਉਹ ਪਾਣੀ ਬਹੁਤ ਪੀ ਲੈਂਦੇ ਨੇ, ਪੇਟ ਪਾਣੀ ਨਾਲ ਭਰ ਜਾਂਦਾ ਹੈ, and which is not bad. ਉਹਨਾਂ ਨੂੰ ਇਸ ਸਮੇਂ ਜ਼ਿਆਦਾ ਲੋੜ ਪਾਣੀ ਦੀ ਹੈ, ਉਹ ਇੰਨਾ ਖਾ ਲੈਂਦੇ ਕਿ ਕੰਮ ਚੱਲ ਜਾਂਦਾ। ਪਰ ਜੇ ਡੀਹਾਈਡਰੇਸ਼ਨ ਹੋ ਜਾਏ ਜਾਂ ਪਾਣੀ ਘੱਟ ਜਾਏ, ਉਹਦੇ ਫਿਰ ਬਹੁਤ ਜ਼ਿਆਦਾ ਕੈਟਾਸਟ੍ਰੋਫ ਹੁੰਦਾ, ਉਹ ਬਹੁਤ ਨੁਕਸਾਨ ਹੁੰਦਾ। ਸੋ ਅਗਰ ਬੱਚਾ, ਦੇਖੋ, thirst is first sign of dehydration. ਬੱਚਾ ਉਦੋਂ ਹੀ ਪਾਣੀ ਪੀਏਗਾ ਜਦੋਂ ਉਹਨੂੰ ਪਿਆਸ ਲੱਗੇਗੀ। ਪਿਆਸ ਲੱਗਣਾ ਇੱਕ ਕੁਦਰਤੀ ਸਿਸਟਮ ਹੈ ਜਿਹੜਾ ਤੁਹਾਨੂੰ ਇਨਕਰੇਜ ਕਰਦੇ ਹੈ ਟੂ ਇਨਟੇਕ ਵਾਟਰ। ਜੇ ਆਪਾਂ ਨੂੰ ਪਿਆਸ ਨਾ ਲੱਗੇ, ਦੂਜੇ ਬੰਨੇ ਪਾਣੀ ਲੂਜ਼ ਹੋ ਜਾਵੇ, ਤਾਂ ਅਸੀਂ ਤਾਂ ਡੀਹਾਈਡਰੇਟ ਹੋ ਜਾਵਾਂਗੇ। ਇੱਕ ਪਰਮਾਤਮਾ ਨੇ ਸਾਧਨ ਬਣਾਇਆ ਹੈ ਟੂ ਟੈਲ ਇਨਸਾਨ ਨੂੰ ਵੀ ਤੈਨੂੰ ਹੁਣ ਪਾਣੀ ਦੀ ਲੋੜ ਹੈ। ਸੋ ਸਾਡੀ ਕਿਤਾਬ 'ਚ ਲਿਖਿਆ ਹੁੰਦਾ, excessive thirst is a sign of dehydration. It's a sign ਹੈ ਕਿ ਤੁਹਾਡੀ ਬਾਡੀ ਨੂੰ ਪਾਣੀ ਦੀ ਲੋੜ ਹੈ and you should drink enough water, ਕਿਉਂਕਿ dehydration can be a killer also. So ਮੇਰੀ ਇੱਕੋ ਰਿਕੁਐਸਟ ਹੈ, keep them in a cool environment. ਉਹਨਾਂ ਨੂੰ ਪਾਣੀ ਵੱਧ ਤੋਂ ਵੱਧ ਪਿਲਾਓ, ਠੰਡੀ ਥਾਂ 'ਤੇ ਰੱਖੋ, ਦਿਨ ਦੇ ਟਾਈਮ 'ਤੇ ਬਾਹਰ ਨਹੀਂ ਜਾਣਾ, ਓਵਰ ਕਲੋਥ ਨਹੀਂ ਕਰਨਾ, ਕੁਛ ਵੀ ਓਵਰ ਰਾਈਪ ਫਰੂਟਸ ਜਾਂ ਸਟਰੀਟ ਫੂਡ ਨਾ ਖਾਓ, ਕਿਉਂਕਿ ਗਰਮੀਆਂ ਵਿੱਚ ਚੀਜ਼ਾਂ ਖਰਾਬ ਜਲਦੀ ਹੋ ਜਾਂਦੀਆਂ ਨੇ। ਸਟਰੀਟ ਫੂਡ ਵਗੈਰਾ ਤੋਂ ਜਲਦੀ ਡਰ ਹੁੰਦਾ ਐਂਡ ਇੱਕ ਵਾਰੀ ਇਨਫੈਕਸ਼ਨ ਹੋ ਜਾਏ ਫਿਰ ਬਹੁਤ ਹੁੰਦਾ। ਫਿਰ ਦੂਸਰੀ ਗੱਲ ਹੁੰਦਾ ਗਰਮੀਆਂ ਦੇ ਵਿੱਚ ਨਾ ਵਾਟਰ ਬੋਰਨ ਡਿਜ਼ੀਜ਼ਿਸ ਬਹੁਤ ਵੱਧ ਜਾਂਦੀਆਂ, ਕਿਉਂਕਿ ਪਾਣੀ ਜ਼ਿਆਦਾ ਪੀਂਦੇ ਹਾਂ, ਕੰਟੈਮੀਨੇਟਡ ਵਾਟਰ ਹੋ ਜਾਂਦਾ। ਉਹ ਖਾਸ ਕਰਕੇ ਮੌਨਸੂਨ ਜੋ ਅੱਗੋਂ ਆਏਗੀ, ਹੋਰ ਕੇਅਰਫੁਲ ਰਹਿਣਾ ਪਏਗਾ। ਜਿਨ੍ਹਾਂ ਪੇਸ਼ੈਂਟਸ ਨੇ ਬੱਚਿਆਂ ਨੂੰ ਟਾਈਫਾਇਡ ਜਾਂ ਹੈਪੇਟਾਈਟਸ ਏ ਦਾ ਟੀਕਾ ਨਹੀਂ ਲਗਵਾਇਆ, ਮੇਰੀ ਇੱਕ ਰਿਕੁਐਸਟ ਹੈ ਕਿ ਉਹ ਮੌਨਸੂਨ ਤੋਂ ਪਹਿਲੇ ਪਹਿਲੇ ਉਹ ਜ਼ਰੂਰ ਲਗਵਾ ਲੈਣ, ਤਾਂ ਕਿ ਆਪਾਂ ਬਿਮਾਰੀ ਨੂੰ ਹੋਣ ਤੋਂ ਪਹਿਲੇ ਹੀ ਬਚਾ ਲਈਏ, ਕਿਉਂਕਿ ਜਦੋਂ ਬਿਮਾਰੀ ਹੋ ਜਾਂਦੀ ਹੈ ਫਿਰ ਸਾਰਾ ਫੈਮਿਲੀ ਡਿਸਟਰਬ ਹੋ ਜਾਂਦੀ ਹੈ। ਅੱਜ ਦੀ ਡੇਟ ਵਿੱਚ ਸਾਇੰਸ ਦਾ ਜਿਹੜਾ ਮੇਨ ਰੋਲ ਹੈ ਉਹ ਪ੍ਰੀਵੈਂਸ਼ਨ 'ਤੇ ਹੈ, ਨਾਟ ਕਿਉਰ। ਪਹਿਲੇ ਕੋਸ਼ਿਸ਼ ਕਰੋ ਬਿਮਾਰੀ ਹੋਏ ਨਾ, ਹੈਲਦੀ ਰਹੀਏ। ਹੋ ਕੇ ਠੀਕ ਹੋਣਾ ਕੋਈ ਸਿਆਣਪ ਨਹੀਂ ਹੈ। So major our focus should be on prevention ਹੋਏ। ਆਪਾਂ ਹੁਣ ਇਹ ਗੱਲਬਾਤ ਵੀ ਇਸੇ ਲਈ ਕਰ ਰਹੇ ਹਾਂ ਕਿ ਲੋਕਾਂ ਨੂੰ ਸਮਝਾਇਆ ਜਾਏ ਕਿ ਉਹ ਧੁੱਪ 'ਤੇ ਨਾ ਜਾਣ, ਜੇ ਬਹੁਤ ਮਜਬੂਰੀ ਹੈ ਤਾਂ ਅੰਬਰੇਲਾ ਯੂਜ਼ ਕਰ ਲੈਣ, ਪਰ ਬੱਚਿਆਂ ਨੂੰ ਤਾਂ ਕੋਸ਼ਿਸ਼ ਕਰੋ ਸਵੇਰੇ 11 ਤੋਂ ਲੈ ਕੇ 6 ਵਜੇ ਤੱਕ ਨਾ ਖੇਲੋ। ਜੇ ਉਹਨਾਂ ਨੇ ਖੇਲਣਾ ਵੀ ਹੈ ਤਾਂ ਉਹਨਾਂ ਕੋਲ 6, 6:30 ਪਾਰਕ ਵਿੱਚ ਜਾਣ, ਕਿਉਂਕਿ ਬੱਚਿਆਂ ਨੂੰ ਸਾਰਾ ਦਿਨ ਅੰਦਰ ਰੱਖਣਾ ਤਾਂ ਮੁਸ਼ਕਿਲ ਹੀ ਹੋ ਜਾਂਦਾ ਨਾ। So they can go in around 7, 6:30, 7 ਜਾਣ ਐਂਡ 1-2 ਘੰਟੇ ਬਾਅਦ ਵਾਪਿਸ ਆ ਕੇ ਆਪਣਾ ਨਹਾ ਕੇ ਪਾਣੀ ਪੀ ਲੈਣ and keep their body cool.
Thank you so much. ਤਾਂ ਇਹ ਸੀ ਡਾਕਟਰ ਬਲਦੀਪ ਦੇ ਵੱਲੋਂ ਕੁਝ ਖਾਸ ਟਿਪਸ ਜੋ ਕਿ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਕੇ ਆਪਣੇ ਬੱਚਿਆਂ ਨੂੰ ਗਰਮੀ ਤੋਂ ਬਚਾ ਸਕਦੇ ਹੋ। ਮੌਨਸੂਨ ਦੇ ਵੀ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਦੱਸੀ ਵੀ ਕਿਵੇਂ ਜਿਹੜੇ ਇੰਜੈਕਸ਼ਨਸ ਰਹਿੰਦੇ ਨੇ ਉਹਨਾਂ ਨੂੰ ਪੂਰਾ ਕਰਕੇ ਬੱਚਿਆਂ ਦੀ ਹੋਣ ਵਾਲੀ ਪ੍ਰੋਬਲਮ ਤੋਂ ਤੁਸੀਂ ਬਚਾਅ ਕਰ ਸਕਦੇ ਹੋ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।